ਪਟਿਆਲਾ ਦੇ ਵਿੱਚ ਟਿੱਪਰ ਯੂਨੀਅਨ ਦੇ ਦੁਆਰਾ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਟਿੱਪਰ ਯੂਨੀਅਨ ਦੇ ਦੁਆਰਾ ਇੱਕ ਮੰਗ ਪੱਤਰ ਡੀਸੀ ਪਟਿਆਲਾ ਅਤੇ ਐਕਸੀਅਨ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਦਿੱਤਾ ਗਿਆ। ਪੇਪਰਾਂ ਦੇ ਆਪਰੇਟਰਾਂ ਦੇ ਦੁਆਰਾ ਕਿਹਾ ਗਿਆ ਕਿ ਪਿਛਲੇ ਦਿਨਾਂ ਵਿੱਚ ਜੋ ਕੁਝ ਵੀ ਸਮਾਣਾ ਵਿੱਚ ਹੋਇਆ ਹੈ, ਉਸ ਦਾ ਸਭ ਨੂੰ ਦੁੱਖ ਹੈ ਅਤੇ ਸੰਬੰਧਿਤ ਡਰਾਈਵਰ ਅਤੇ ਟਿੱਪਰ ਦੇ ਮਾਲਕ ਦੇ ਉੱਪਰ ਬਣਦੀ ਕਾਰਵਾਈ ਵੀ ਹੋ ਚੁੱਕੀ ਹੈ।
ਹਾਂਜੀ,
ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ ਹੈ?
ਆਪਣੇ ਗੁਰੂ ਨਾਨਕ ਦੇਵ ਟਿੱਪਰ ਯੂਨੀਅਨ ਪਟਿਆਲਾ ਜੀ।
ਠੀਕ ਹੈ ਜੀ।
ਪ- ਪਟਿਆਲਾ ਜ਼ਿਲ੍ਹੇ ਦੀ tipper union, Guru Nanak Dev tipper union Patiala ਜੀ। ਆਪਣੇ ਜਥੇ ਆਪਣੇ ਟਿੱਪਰ ਯੂਨੀਅਨ ਦੇ ਮੈਂਬਰ ਜਿੰਨੇ ਵੀ ਇੱਥੇ ਖੜ੍ਹੇ ਆ, ਦੋ ਢਾਈ ਸੌ ਬੰਦਾ ਜੀ। ਇਹ ਅਸੀਂ ਆਏ ਸੀ, ਮਾਈਨਿੰਗ ਦਾ ਸਾਡਾ ਇੱਕ ਮਹੀਨੇ ਤੋਂ ਕੰਮ ਬੰਦ ਪਿਆ ਜਮਾਂ ਹੀ, ਰੋਡ ਤੋਂ ਨਹੀਂ ਗੱਡੀਆਂ ਜਿੱਦਣ ਚੱਲੀਆਂ ਕਿਸੇ ਪਾਸੇ ਵੀ। ਅਤੇ ਜਿੰਨੇ ਸਾਡੇ ਨਾਲ ਡਰਾਈਵਰ ਨੇ, ਮੈਂਬਰ ਨੇ ਟਿੱਪਰਾਂ ਦੇ ਯੂਨੀਅਨ ਦੇ, ਕਿਸ਼ਤਾਂ ਨੇ ਸਾਡੀਆਂ ਸਾਰੀਆਂ ਬੰਦ ਪਈਆਂ ਨੇ, ਰੁਕੇ ਹੋਏ ਨੇ। ਅਸੀਂ ਆਏ ਸੀ ਉਰੇ ਡੀਸੀ ਡੀਸੀ ਮੈਡਮ ਨੂੰ ਮਿਲਣ ਆਏ ਸੀ। ਡੀਸੀ ਮੈਡਮ ਕਹਿੰਦੇ ਵੀ ਕੰਮ ਬੰਦ ਕਰੇ ਹੋਏ ਨੇ, ਦਿਨ 'ਚ ਨਹੀਂ ਗੱਡੀਆਂ ਚਲਾ ਸਕਦੇ ਸਕੂਲ ਦੇ ਟਾਈਮ। ਅਸੀਂ ਉਹਨਾਂ ਕਿਹਾ ਵੀ ਪਹਿਲਾਂ ਨਾ ਸਕੂਲ ਦਾ ਟਾਈਮ ਦਿੱਤਾ ਸੀ ਸਵੇਰੇ ਛੇ ਤੋਂ ਨੌ ਵਜੇ ਤੱਕ, ਨੌ ਤੋਂ ਫਿਰ ਚਾਰ ਵਜੇ ਤੱਕ ਵੀ ਬੰਦ ਰੱਖਣੇ, ਉਸ ਤੋਂ ਬਾਅਦ ਚਲਾ ਸਕਦੇ ਨੇ। ਹੁਣ ਇਹਨਾਂ ਨੇ ਦੱਸਿਆ ਵੀ ਸ਼ਾਮ ਨੂੰ ਨੌ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਗੱਡੀਆਂ ਚਲਾਓ ਰਾਤ ਨੂੰ, ਦਿਨ 'ਚ ਕੋਈ ਗੱਡੀ ਰੋਡ 'ਤੇ ਨਹੀਂ ਚੜ੍ਹਨ ਦੇਣੀ। ਸਾਡੀਆਂ ਗੱਡੀਆਂ ਜਿਹੜੀਆਂ ਹੁਣ ਦਿਨ 'ਚ ਚੱਲਦੀਆਂ ਤੀਆਂ ਕਾਫੀ ਵੱਡੀਆਂ ਅਤੇ ਸਾਡੇ ਕਾਗਜ਼ ਪੱਤਰ ਪੂਰੇ ਹੋਣ ਦੇ ਬਾਵਜੂਦ ਵੀ ਪਸਿਆਣੇ ਥਾਣੇ ਦੇ ਵਿੱਚ ਬੰਦ ਕਰੀਆਂ ਪਈਆਂ ਨੇ, ਜਿਨ੍ਹਾਂ ਦੇ ਕਾਗਜ਼ ਪੱਤਰ ਵੀ ਓਕੇ ਨੇ। ਸਮਾਣੇ ਮਵੀ ਚੌਂਕੀ 'ਚ ਬੰਦ ਕਰੀਆਂ ਹੋਈਆਂ ਨੇ, ਉਹ ਹੁਣ ਤੱਕ ਨਹੀਂ ਛੁੱਟੀਆਂ ਗਈਆਂ, ਇਹ ਬੰਦ ਪਈਆਂ ਨੇ, ਜਿਨ੍ਹਾਂ ਦੇ ਕਾਗਜ਼ ਵੀ ਸਾਰੇ ਓਕੇ ਨੇ। ਅਤੇ ਹੁਣ ਜਿਵੇਂ ਮਾਈਨਿੰਗ ਅਤੇ ਸੂਏ ਦੀ ਪਰਮਿਸ਼ਨ ਅਤੇ ਸੂਏ ਦੀ ਮਿੱਟੀ ਪੈ ਰਹੀ, ਸਰਕਾਰੀ ਕੰਮ ਚੱਲ ਰਿਹਾ, ਉਹ ਵੀ ਕੰਮ ਸਾਡਾ ਇੱਕ ਹਫ਼ਤੇ ਤੋਂ ਬੰਦ ਪਿਆ ਜੀ। ਉਹ ਇਹਨਾਂ ਗੱਡੀਆਂ ਜਾਂਦੀਆਂ ਨੇ, ਉਹਨਾਂ ਨੂੰ ਚਲਾਨ ਕਰਦੇ ਨੇ ਡੇਢ ਡੇਢ ਲੱਖ ਰੁਪਈਆ। ਹੁਣ ਪਰਸੋਂ ਗੱਡੀ ਗੱਡੀ ਬੰਦ ਕਰੀ ਇੱਕ ਇੱਕ ਦੋ ਦਿਨ ਪਹਿਲਾਂ ਚਲਾਨ ਭੁਗਤ ਕੇ ਹਟੇ ਡੇਢ ਲੱਖ ਰੁਪਈਆ। ਵੀ ਇਹ ਅਸੀਂ ਆਏ ਸੀ ਵੀ ਸਾਡਾ ਕੰਮ ਕਿਸੇ ਪਾਸੇ ਜਾਂ ਸਾਨੂੰ ਕੋਈ ਕਾਗਜ਼ ਪੱਤਰ ਦਿੱਤੇ ਜਾਣ। ਦੋ ਏਕੜ ਤਿੰਨ ਫੁੱਟ ਦੀ ਪਰਮਿਸ਼ਨ ਪਹਿਲਾਂ ਸਾਰੀ ਸਰਕਾਰਾਂ ਦਿੰਦੀਆਂ ਆਈਆਂ ਨੇ, ਹੁਣ ਇਹਨਾਂ ਦੀ ਸਰਕਾਰ ਨੇ ਬੰਦ ਕਰੀ ਹੋਈ ਆ। ਗੁਆਂਢੀ ਸੂਬਾ ਆਪਣਾ ਹਰਿਆਣਾ ਸਰਕਾਰ, ਉੱਥੇ ਹੁਣ ਵੀ ਦੋ ਏਕੜ ਤਿੰਨ ਫੁੱਟ ਦੀ ਪਰਮਿਸ਼ਨ ਵੀ ਦੇ ਰਹੇ ਨੇ। ਨਾ ਸਾਨੂੰ ਉਹ ਇਹਨਾਂ ਨੂੰ ਕਿੰਨੀ ਵਾਰੀ ਮੰਗ ਪੱਤਰ ਵੀ ਦੇ ਚੁੱਕੇ ਸੀ, ਸਾਨੂੰ ਕੋਈ ਸੁਣਵਾਈ ਨਹੀਂ ਹੋਈ।
ਟਿੱਪਰਾਂ ਵਾਲਿਆਂ ਨੂੰ ਜੀ ਕਿੰਨਾ ਕੁ ਨੁਕਸਾਨ ਲੱਗਦਾ ਹੈਗਾ, ਕਿੰਨਾ ਕੁ ਤੁਹਾਡਾ ਜਿਹੜਾ ਰੁਜ਼ਗਾਰ ਹੈਗਾ ਉਹ ਇਫੈਕਟ ਕਰ ਰਿਹਾ ਹੈਗਾ?
ਸਾਡਾ ਜੀ ਨੁਕਸਾਨ ਇੱਕ ਟਿੱਪਰ ਦੇ ਵਿੱਚ ਨਾਲ ਘੱਟੋ ਘੱਟ ਵੀ ਪੰਜ ਬੰਦੇ ਮੈਂਬਰ ਇੱਕ ਟਿੱਪਰ ਦੇ ਨਾਲ ਰੁਜ਼ਗਾਰ ਕਰਦੇ ਨੇ। ਡਰਾਈਵਰ ਹੋ ਗਿਆ, ਕਲੈਂਡਰ ਹੋ ਗਿਆ, ਠੇਕੇਦਾਰ ਜਿੰਨੇ ਵੀ ਹੋਰ ਨਾਲ ਲੱਗੇ ਹੋਏ ਨੇ, ਸਾਰਿਆਂ ਦੇ ਕੰਮ ਬੰਦ ਪਏ ਨੇ। ਠੇਕੇਦਾਰ ਜਿਵੇਂ ਮਿਸਤਰੀ, ਰਾਜ ਮਿਸਤਰੀ ਹੋ ਗਏ ਪ੍ਰਾਈਵੇਟ, ਇਹ ਵੀ ਸਾਰੇ ਇੱਕ ਟਿੱਪਰ ਦੇ ਜੇ ਮਿੱਟੀ ਪਊਗੀ, ਬਿਲਡਿੰਗ ਬਣੂਗੀ ਤਾਂ ਹੀ ਕੋਈ ਰੇਤਾ ਆਊਗਾ। ਪ੍ਰਾਈਵੇਟ ਸਰਕਾਰੀ ਕੰਮ ਜੋ ਵੀ ਚੱਲਦੇ ਨੇ, ਸਾਰੇ ਟਿੱਪਰ ਦੇ ਨਾਲ ਹੀ ਚੱਲਦੇ ਨੇ।
ਕੀ ਲੱਗਦਾ ਸਮਾਣੇ ਵਾਲੀ ਘਟਨਾ ਤੋਂ ਬਾਅਦ ਜਿਹੜਾ ਕਾਫੀ
ਸਮਾਣੇ ਵਾਲੀ ਸਮਾਣੇ ਵਾਲੀ ਘਟਨਾ ਦੇ ਵਿੱਚ ਜੋ ਘਟਨਾ ਹੋਈ ਉਹ ਬੜੀ ਮਾੜੀ ਮੰਦਭਾਗੀ ਹੋਈ। ਅਸੀਂ ਸਾਰੇ ਉਹਦੇ ਵਿੱਚ ਬੜਾ ਸਹਿਯੋਗ ਦਿੱਤਾ ਵੀ ਚਲੋ ਅਚਾਨਕ ਐਕਸੀਡੈਂਟ ਹੋਇਆ, ਅਸੀਂ ਜਾ ਕੇ ਵੀ ਉਹਨਾਂ ਨਾਲ ਉਹ ਕਰਦੇ ਰਹੇ। ਪੰਦਰਾਂ ਵੀਹ ਦਿਨ ਸਾਨੂੰ ਜਿੰਨਾ ਚਿਰ ਅਸੀਂ ਟਿੱਪਰ ਰੋਡ 'ਤੇ ਨਹੀਂ ਚੜ੍ਹਾਇਆ, ਹੁਣ ਵੀ ਨਹੀਂ ਸੀ ਸਮਾਣੇ ਹਲਕੇ ਚੜ੍ਹਾਏ, ਪਰ ਸਾਡੇ ਬਹੁਤ ਗਲਤ ਬੋਲੇ ਜਾਂਦੇ ਨੇ, ਇੱਕ ਨਹੀਂ ਟਿੱਪਰ ਆ ਗਿਆ ਫਲਾਣਾ, ਟਿੱਪਰ ਤੋਂ ਬਿਨਾਂ ਹੁੰਦਾ ਕੀ ਆ? ਕੋਈ ਵੀ ਰੁਜ਼ਗਾਰ ਆਪਣਾ ਜੇ ਟਰਾਂਸਪੋਰਟ ਤੋਂ ਬਿਨਾਂ ਕੋਈ ਚੱਲ ਸਕਦਾ, ਕੋਈ ਨਹੀਂ ਆ ਸਕਦਾ।
ਠੀਕ ਠੀਕ ਹੈ ਜੀ, ਇੱਕ ਮਿੰਟ ਲਿਆਓ ਜੀ।
ਹਾਂਜੀ।
ਜਿਹੜੀ ਉਹ ਘਟਨਾ ਹੋਈ ਬਹੁਤ ਮਾੜੀ ਹੋਈ ਆ ਜੀ। ਚਲੋ ਅਸੀਂ ਇੱਕ ਚੀਜ਼ ਕਹਿਣਾ ਵੀ ਜੋ ਕਾਨੂੰਨ ਆ ਕਾਨੂੰਨ, ਉਹ ਜਿਹੜਾ ਟਿੱਪਰ ਵਾਲਾ ਮਾਲਕ ਸੀਗਾ ਮੰਨ ਲਓ ਉਹਦੇ ਕਾਗਜ਼ ਪੱਤਰ ਓਕੇ ਤੇ ਉਹਨੂੰ ਸਜ਼ਾ ਦਊ, ਡਰਾਈਵਰ ਨੂੰ ਸਜ਼ਾ ਦਊ, ਅਸੀਂ ਮੰਨਦੇ ਵੀ ਗਲਤ ਦੀ ਉਹ ਬੱਚਾ ਸੀ। ਪਰ ਹੁਣ ਜਿਹੜਾ ਇਹ ਕੀਤਾ ਵੀ ਸਾਰਿਆਂ ਨੂੰ ਇੱਕ ਨਿਗਾਹ ਨਾਲ ਨਾ ਦੇਖਿਆ ਜਾਵੇ ਜੀ। ਸਾਡੇ ਕਾਗਜ਼ ਪੱਤਰ ਓਕੇ ਨੇ, ਸਾਡੇ ਕਿਸ਼ਤਾਂ ਟੁੱਟ ਚੁੱਕੇ ਨੇ। ਮੰਨ ਲਓ ਇਹ ਸਾਡੇ ਨਾਲ ਡੇਢ ਸੌ ਟਿੱਪਰ ਆ, ਡੇਢ ਸੌ ਟਿੱਪਰ ਤੇ ਡੇਢ ਸੌ ਡਰਾਈਵਰ ਆ, ਉਹਦੇ ਪਰਿਵਾਰ ਦੇਖ ਲਓ ਕਿੰਨੇ ਹੋ ਗਏ, ਘੱਟੋ ਘੱਟ ਚਾਰ ਪੰਜ ਸੌ ਬੰਦਾ ਅੱਜ ਵਿਹਲਾ ਜੀ ਪਟਿਆਲੇ 'ਚ। ਇਹ ਨੰਬਰ ਦੋ ਜੀ, ਸਾਰਿਆਂ ਨੂੰ ਇੱਕ ਨਿਗਾਹ ਨਾਲ ਨਾ ਦੇਖਿਆ ਜਾਵੇ। ਹੁਣ ਕੀ ਪਤਾ ਸਾਡੇ ਕਾਗਜ਼ ਪੂਰੇ ਨੇ, ਇਹ ਚੀਜ਼ ਚੈੱਕ ਕਰੋ ਨਾ। ਉਈਓ ਜਿਹੜੇ ਮੰਨ ਲਓ ਸਮਾਨ ਵਾਲੇ ਇੱਕ ਦੋ ਪੱਤਰਕਾਰ ਨੇ ਵੀ ਖੂਨੀ ਟਿੱਪਰ ਆ ਗਿਆ ਆ ਗਏ ਜੀ, ਇਹ ਗਲਤ ਗੱਲ ਆ ਜੀ। ਇਹ ਸਾਡਾ ਇਹਨੂੰ ਸਹਿਯੋਗ ਦੇਣਾ ਚਾਹੀਦਾ ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ ਵੀ ਸਾਡੇ ਕਾਗਜ਼ ਪੱਤਰ ਚੈੱਕ ਕਰਕੇ ਸਾਨੂੰ ਕੰਮ ਚਲਾਉਣ ਦੀ ਉਹ ਦਿੱਤੀ ਜਾਵੇ ਜੀ। ਕਿਉਂਕਿ ਜੇ ਇਹ ਹਿਸਾਬ ਨਾਲ ਕੰਮ ਰਿਹਾ ਤਾਂ ਸਾਡੇ ਡਰਾਈਵਰ ਮੰਨ ਲਓ ਭੁੱਖੇ ਹਰੇਕ, ਮੰਨ ਲਓ ਤੁਸੀਂ ਅੱਜ ਦੇ ਟਾਈਮ 'ਚ ਕਿਸੇ ਨੇ ਮਕਾਨ ਬਣਾਉਣਾ ਤਾਂ ਰੇਤਾ ਬਜਰੀ ਦਾ ਟਿੱਪਰਾਂ ਨਾਲ ਆਉਣਾ ਜੀ, ਕਿ ਕਿਸੇ ਚੀਜ਼ ਨਾਲ ਹੋਰ ਆ। ਹਰ ਇੱਕ ਬੰਦਾ ਮਕਾਨ ਬਣਾਉਂਦਾ, ਆਪਦੇ ਤੇ ਲਾ ਕੇ ਦੇਖ ਲੈਣ ਉਹ। ਇਹ ਮੰਨ ਲਓ ਤੁਸੀਂ ਵੀ ਜਿਹੜੇ ਰੋਡਾਂ ਦੇ ਕੰਮ ਹੋ ਗਏ ਵੀ ਟਿੱਪਰਾਂ ਨਾਲੇ ਹੋਣੇ ਨੇ। ਜੇ ਦੇਸ਼ ਦਾ ਵਿਕਾਸ ਆ ਤਾਂ ਟਿੱਪਰਾਂ ਨਾਲੇ ਹੋਣਾ ਚਾਹੀਦਾ ਜੀ। ਵੀ ਸਾਡੀ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਸਾਨੂੰ ਗਾਈਡਲਾਈਨ ਦੇਣ ਵੀ ਆਹ ਚੀਜ਼ ਤੁਸੀਂ ਇਹ ਚੀਜ਼ ਨਾਲ ਕੰਮ ਚਲਾ ਸਕਦੇ ਹੋ, ਸਾਤੋਂ ਬਣਦੀ ਜੋ ਰਾਇਲਟੀ ਆ ਰਾਇਲਟੀ ਭਰਵਾ ਲਓ। ਅਸੀਂ ਸਰਕਾਰ ਦਾ ਮੰਨ ਲਓ ਰੈਵਨਿਊ ਵਧਾਉਣਾ ਚਾਹੁੰਦੇ ਆ ਵੀ ਜੋ ਸਰਕਾਰ ਦਾ ਪੈਸਾ ਅਸੀਂ ਭਰਨ ਨੂੰ ਤਿਆਰ ਆ, ਸਾਨੂੰ ਜਿਵੇਂ ਵੀ ਦੇਣ ਪਰਮਿਸ਼ਨਾਂ ਦੇਣ ਜੀ। ਸਾਡੀਆਂ ਪਰਮਿਸ਼ਨਾਂ ਬੰਦ ਪਈਆਂ ਨੇ ਬਿਲਕੁਲ। ਇਹ ਪਹਿਲਾਂ ਸਾਡੀ ਜੀ ਦੋ ਦੋ ਫੁੱਟ ਤਿੰਨ ਫੁੱਟ ਏਕੜ ਦੀ ਸਾਨੂੰ ਮਿਲਦੀ ਸੀ ਫਿਰ ਵਿੱਚ ਪਰਮਿਸ਼ਨ, ਮੰਨ ਲਓ ਉਹ ਵੀ ਹੁਣ ਬੰਦ ਪਈ ਆ, ਨਾਲ ਦੇ ਸਟੇਟਾਂ 'ਚ ਚੱਲ ਰਹੀ ਆ। ਵੀ ਸਾਡਾ ਕਾਰੋਬਾਰ ਬਿਲਕੁਲ ਠੱਪ ਹੋ ਚੁੱਕਿਆ ਜੀ, ਕਿਸ਼ਤਾਂ ਸਾਡੀਆਂ ਟੁੱਟ ਚੁੱਕੀਆਂ ਨੇ। ਇਹ ਮੰਨ ਲਓ ਬੈਂਕਾਂ ਵਾਲਿਆਂ ਨੇ ਘਰੇ ਗੇੜੇ ਮਾਰਨੇ ਸ਼ੁਰੂ ਕਰਤੇ ਸਾਡੇ ਜੀ, ਵੀ ਜੇ ਨਾ ਸਾਡਾ ਇੱਕ ਦੋ ਮੰਨ ਲਓ ਥੋੜ੍ਹੇ ਦਿਨਾਂ 'ਚ ਕੰਮ ਚੱਲਿਆ ਤਾਂ ਸਾਡੀਆਂ ਗੱਡੀਆਂ ਬੈਂਕ ਲੈ ਜੂ ਚੱਕ ਕੇ ਜੀ।
ਨਮਸਕਾਰ ਜੀ, ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ, ਜਦੋਂ ਵੀ ਪ੍ਰਸ਼ਾਸਨ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਭ ਤੋਂ ਪਹਿਲਾਂ ਟਿੱਪਰ ਵਾਲਿਆਂ ਨੂੰ ਧਰਨਿਆਂ ਵਾਸਤੇ ਟਿੱਪਰ ਲੋੜ ਹੈ ਤਾਂ ਸਾਨੂੰ ਬੁਲਾ ਕੇ ਟਿੱਪਰ ਫੜਦੇ ਨੇ। ਭਾਖੜਾ ਟੁੱਟ ਗਈ, ਅਸੀਂ ਰਾਤ ਨੂੰ ਮਿੱਟੀ, ਰੇਤਾ, ਬਜਰੀ ਉੱਥੇ ਭੇਜਿਆ। ਉਹ ਉਸ ਟਾਈਮ ਕੋਈ ਕਾਨੂੰਨ ਲਾਗੂ ਨਹੀਂ ਹੋਇਆ ਮਾਈਨਿੰਗ ਦਾ। ਉਸ ਟਾਈਮ ਕਹਿੰਦੇ ਜਿੱਥੋਂ ਮਰਜ਼ੀ ਪੱਟ ਕੇ ਜਿਵੇਂ ਮਰਜ਼ੀ ਲਿਆਓ, ਭਾਖੜਾ ਨਹੀਂ ਟੁੱਟਣੀ ਚਾਹੀਦੀ। ਸੂਇਆਂ 'ਤੇ ਮਿੱਟੀ ਪੈ ਰਹੀ ਹੈ, ਉੱਥੇ ਕੋਈ ਕਾਨੂੰਨ ਨਹੀਂ ਹੈ ਇਹਨਾਂ ਦਾ। ਅਤੇ ਜੇ ਅਸੀਂ ਮਾੜਾ ਮੋਟਾ ਆਪਦਾ ਕੋਈ ਕੰਮ ਕਰਦੇ ਹਾਂ, ਉਹਦੇ ਲਈ ਸਾਰੇ ਕਾਨੂੰਨ ਲਾਗੂ ਨੇ।
ਪਿੰਡਾਂ ਦੇ ਪਿੰਡ ਵੜ ਜਾਣੇ, ਉਹ ਵੀ ਦੱਸ ਦਿਓ ਜੀ।
ਸਾਰੀ ਪਿੰਡ ਉਦੋਂ ਪਿੰਡਾਂ ਦੇ ਪਿੰਡ ਰੁੜ ਰਹੇ ਸੀ, ਸਾਨੂੰ ਸਾਰੀ ਰਾਤ ਲਾ ਕੇ ਸਾਨੂੰ ਡੀਸੀ ਸਾਹਿਬ ਤੱਕ ਦਾ ਵੀ ਆਰਡਰ ਆਇਆ ਵੀ ਜਿੱਥੋਂ ਮਰਜ਼ੀ ਮਿੱਟੀ ਲੈ ਕੇ ਪੱਟ ਕੇ ਉੱਥੇ ਗੇਰੋ। ਅਸੀਂ ਕਰਕੇ ਸਹਿਯੋਗ ਦਿੱਤਾ ਉਹਦਾ, ਇਹ ਸਾਡਾ ਵੀ ਸਹਿਯੋਗ ਦੇਣ। ਅਸੀਂ ਵੀ ਇਹ ਆਪਣਾ ਕੋਈ ਕਾਰੋਬਾਰ ਕਰਨਾ, ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨੇ। ਅਸੀਂ ਸਾਨੂੰ ਕਾਨੂੰਨ ਦੇ ਮੁਤਾਬਕ ਅਸੀਂ ਕੰਮ ਕਰਾਂਗੇ ਜੋ ਵੀ ਹੈ।
ਜੀ, ਅਸੀਂ ਸਮੂਹ ਟਿੱਪਰ ਯੂਨੀਅਨ ਪਟਿਆਲੇ ਤੋਂ ਇਕੱਠੇ ਹੋਏ ਹਾਂ ਜੀ ਅੱਜ। ਇਹ ਲਾਸਟ ਮਹੀਨੇ ਜੀ ਸੱਤ ਤਰੀਕ ਨੂੰ ਜੋ ਐਕਸੀਡੈਂਟ ਹੋ ਗਿਆ ਸੀ, ਸੱਤ ਅੱਠ ਬੱਚਿਆਂ ਦੀ ਡੈਥ ਹੋ ਗਈ ਸੀ ਜੀ, ਉਹਦਾ ਵੀ ਸਾਨੂੰ ਬਹੁਤ ਅਫਸੋਸ ਹੈ ਜੀ, ਬਹੁਤ ਮਾੜਾ ਹੋਇਆ ਪਰਿਵਾਰਾਂ ਨਾਲ, ਕਿਸੇ ਨਾਲ ਰੱਬ ਨਾ ਕਰੇ ਜੀ। ਪਰ ਉਸ ਤੋਂ ਬਾਅਦ ਜੀ ਜਨਤਾ ਸਾਨੂੰ ਖੂਨੀ ਟਿੱਪਰ ਕਹਿ ਕੇ ਜੀ ਬਹੁਤ ਮਤਲਬ ਮੰਦਭਾਗੇ ਸ਼ਬਦ ਬੋਲ ਬੋਲ ਕੇ ਜੀ ਸਾਡਾ ਕਾਰੋਬਾਰ ਕਰਤਾ ਠੱਪ ਜੀ। ਸਾਡੀ ਕਿਤੇ ਸੁਣਵਾਈ ਨਹੀਂ ਹੈ ਜੀ, ਸਾਡੇ ਕਾਗਜ਼ ਪੱਤਰ ਪੂਰੇ ਨੇ।
ਖਾਲੀ ਗੱਡੀਆਂ ਵੀ ਸਾਡੀਆਂ ਰੋਡ ਤੇ ਨਹੀਂ ਅਸੀਂ ਚੜ੍ਹਾ ਸਕਦੇ ਜੀ ਅੱਜ ਦੇ ਟਾਈਮ ਦੇ ਵਿੱਚ, ਜਦੀ ਬੰਦ, ਤੁਰੰਤ ਬੰਦ, ਉੱਪਰੋਂ ਹੁਕਮ ਨੇ ਜੀ। ਇਹ ਸਾਡਾ ਕਿੱਤਾ ਜੀ ਚੜ੍ਹ ਗਿਆ, ਰਾਜਨੀਤਿਕ ਭੇਟ ਚੜ੍ਹ ਗਿਆ ਜੀ ਇਹ, ਠੀਕ ਹੈ ਜੀ। ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਇਹਦੇ ਵਿੱਚ। ਇਸ ਐਕਸੀਡੈਂਟ ਦੀ ਇਨਕੁਆਇਰੀ ਕਰਾਈ ਜਾਵੇ ਜੀ, ਕੌਣ ਗਲਤ ਸੀ, ਕੌਣ ਸਹੀ ਸੀਗਾ ਜੀ। ਕਿਸ਼ਤਾਂ ਸਾਡੀਆਂ ਟੁੱਟ ਚੁੱਕੀਆਂ ਨੇ ਤੇ ਸਾਡੇ ਨਾਲ ਜੋ ਸੰਬੰਧਿਤ ਸੀਗੇ ਜੀ, ਅੱਠ ਅੱਠ ਦਸ ਦਸ ਬੰਦੇ ਘੱਟੋ ਘੱਟ ਇੱਕ ਗੱਡੀ ਨਾਲ ਜੀ ਕਾਰੋਬਾਰ ਲੱਗੇ ਹੋਏ ਨੇ ਜੀ, ਸਭ ਭੁੱਖੇ ਮਰਨ ਦੇ ਹਾਲਾਤ ਨੇ ਜੀ ਸਾਡੇ। ਖੁਦ ਕਿਸ਼ਤਾਂ ਟੁੱਟ ਗਈਆਂ ਜੀ, ਮੇਰੇ ਖੁਦ ਟੁੱਟ ਗਈਆਂ ਜੀ, ਪੰਜ ਕਿਸ਼ਤਾਂ ਟੁੱਟ ਗਈਆਂ ਮੇਰੀਆਂ ਹਾਲਾਤ ਦੇ ਵਿੱਚ। ਆ ਸਾਡਾ ਸੀਜ਼ਨ ਦਾ ਟਾਈਮ ਹੁੰਦਾ ਜੀ, ਖਤਮ ਹੋ ਗਿਆ ਬਿਲਕੁਲ।
ਸੁਖਵਿੰਦਰ ਜੀ, ਕਾਹਦੀਆਂ ਕਿਸ਼ਤਾਂ ਨੇ ਉਹ?
ਇਹ ਜਿਹੜੇ ਲੋਨ ਤੇ ਅਸੀਂ ਟਿੱਪਰ ਲਏ ਹੋਏ ਨੇ ਜੀ, ਉਸ ਚੀਜ਼ ਦੀਆਂ ਕਿਸ਼ਤਾਂ ਜੀ। ਇੰਸ਼ੋਰੈਂਸ ਵੀ ਹੋਣੇ ਨੇ ਜੀ ਘੱਟੋ ਘੱਟ ਜੀ, ਸਵਾ ਲੱਖ ਤੋਂ ਡੇਢ ਲੱਖ ਕਿਸ਼ਤ ਆਉਂਦੀ ਹੈ ਜੀ ਇੱਕ ਟਿੱਪਰ ਦੀ ਅੱਜ ਦੀ ਡੇਟ ਦੇ ਵਿੱਚ।
ਡੇਢ ਲੱਖ ਇੱਕ ਡੇਢ ਲੱਖ ਕਿਸ਼ਤ ਇੱਕ ਟਿੱਪਰ ਦੀ ਜੀ।
ਟਿੱਪਰ ਤੋਂ ਬਿਨਾਂ ਜੀ ਕੋਈ ਰੇਤਾ ਬਜਰੀ ਸਮੇਂ ਕੁਛ ਵੀ ਜੀ ਟਰਾਂਸਪੋਰਟ ਤੋਂ ਬਿਨਾਂ ਨਹੀਂ ਆ ਸਕਦਾ ਤੇ ਸਭ ਦੁਨੀਆ ਵਿਹਲੀ ਹੋ ਗਈ ਜੀ। ਵਿਕਾਸ ਦਾ ਵੱਡਾ ਹੱਥ ਹੁੰਦਾ ਜੀ ਇੱਕ ਟਰਾਂਸਪੋਰਟ ਦਾ।
ਬਾਈ ਜੀ, ਜੇ ਗਾਈਡਲਾਈਨਸ ਕੋਈ ਦਿੱਤੀਆਂ ਜਾਂਦੀਆਂ ਨੇ ਤਾਂ ਤੁਸੀਂ ਉਹਨਾਂ ਨੂੰ ਪਾਲਣਾ ਕਰੋਗੇ? ਜਿਵੇਂ ਕਿ ਬੱਚਾ ਸੀਗਾ ਜਿਹੜਾ ਉਹ ਚਲਾ ਰਿਹਾ ਸੀਗਾ, ਉਦੋਂ ਕਾਫੀ ਜਿਹੜਾ ਐਕਸੀਡੈਂਟ ਹੋਇਆਗਾ। ਜੇ ਅੱਗੇ ਕੋਈ ਅ, ਅ, ਪ੍ਰਸ਼ਾਸਨ ਦੇ ਦੁਆਰਾ ਕੋਈ ਰੂਲਸ ਬਣਾਏ ਜਾਂਦੇ ਨੇ, ਤੁਸੀਂ ਉਹਨਾਂ ਨੂੰ ਫੋਲੋ ਕਰੋਗੇ ਜੇਕਰ ਕੋਈ ਗੱਲਬਾਤ?
ਬਿਲਕੁਲ ਜੀ,
ਜਾਂ ਜਾਂ ਤੁਹਾਡੀਆਂ ਗੱਡੀਆਂ ਕਰਦੀਆਂ ਹੋਣ, ਤੁਹਾਨੂੰ ਜਾਣ ਕੇ ਨਿਸ਼ਾਨਾ ਬਣਾਇਆ ਜਾਂਦਾ ਹੋਵੇ?
ਅਸੀਂ ਬਿਲਕੁਲ ਜੀ ਫੋਲੋ ਕਰਕੇ ਚੱਲਦੇ ਹਾਂ ਜੀ। ਲਾਇਸੈਂਸ ਡਰਾਈਵਰ ਨੇ ਜੀ ਸਾਡੇ ਕੋਲੇ, ਕਾਗਜ਼ ਪੱਤਰ ਪੂਰੇ, ਇੰਸ਼ੋਰੈਂਸ ਪੂਰੇ, ਹਰ ਚੀਜ਼ ਅਸੀਂ ਲੈ ਕੇ ਚੱਲਦੇ ਹਾਂ ਜੀ। ਸਾਨੂੰ ਵੀ ਪਤਾ ਇਸ ਚੀਜ਼ ਦਾ ਅਸਰ ਸਾਡੇ ਤੇ ਪੈਣਾ ਜੀ।
ਪਰ ਇਹ ਚੀਜ਼ਾਂ ਸਰ ਸਾਡੇ ਦੇ ਇਕੱਲੇ ਤੇ ਲਾਗੂ ਨਾ ਹੋਣ।
ਨਾਲ ਨਾਲ ਆ ਜਾ।
प्रॉपर्टी बेचने और खरीदने के लिए संपर्क करें फेयर डील प्रॉपर्टीज।